ਅਮਨਦੀਪ, ਬੰਦੇ ਦੇ ਸਰੀਰਕ ਤੰਦਰੁਸਤੀ ਦੇ ਨਾਲ ਨਾਲ, ਸਰੀਰਕ ਮਜ਼ਬੂਤੀ ਦੇ ਨਾਲ ਨਾਲ, ਮਸਲ ਪਾਵਰ ਦੇ ਨਾਲ ਨਾਲ ਜਿਹੜੇ ਮਨ ਦੀ ਪਾਵਰ ਆ, ਉਹ ਬੜੀ ਜ਼ਰੂਰੀ ਆ।
ਹਾਂਜੀ। ਬਿਲਕੁਲ ਜੀ। ਬਿਲਕੁਲ ਜੀ। ਸਹੀ ਬਾਈ। ਸਹੀ ਗੱਲ ਹੈ ਬਈ।
ਕਈ ਵਾਰ ਹੱਟਾ ਕੱਟਾ ਬੰਦਾ ਹੁੰਦਾ ਤੇ ਅੰਦਰੋਂ ਡੋਲਿਆ ਪਿਆ ਹੁੰਦਾ, ਟੁੱਟਿਆ ਪਿਆ ਹੁੰਦਾ ਅੰਦਰੋਂ।
ਹੂੰ ਹੂੰ ਹੂੰ। ਬਿਲਕੁਲ। ਬਿਲਕੁਲ। ਹਾਂ, ਅੱਗੇ ਆਪਾਂ ਵੇਖਦੇ ਸੀ ਲੋਕ ਆਤਮ ਵਿਸ਼ਵਾਸ, ਕਿਉਂਕਿ ਜਿਹੜੇ ਆਊਟਡੋਰਿੰਗ ਗੇਮ ਖੇਡਦੇ ਸੀ ਜਦੋਂ ਬੱਚੇ ਜਦੋਂ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਸੀ, ਜਦੋਂ ਖੇਡਦੇ ਆਂਦੇ ਉਹਨਾਂ ਦੇ ਕੂਹਣੀਆਂ ਗੋਡੇ ਉੱਚੜਦੇ ਸੀ, ਹੈ ਨਾ?
ਹੂੰ। ਹੂੰ। ਹੂੰ।
ਉਦੋਂ ਬੱਚਿਆਂ ਦਾ ਆਤਮ ਵਿਸ਼ਵਾਸ ਬੜਾ ਸੀ।
ਹੂੰ।
ਹੁਣ ਵਾਲੇ ਬੱਚਿਆਂ ਦੇ ਵਿੱਚ ਇੱਕ ਦੌੜ ਜ਼ਰੂਰ ਹੈਗੀ ਆ, ਪਰ ਉਹ ਉਹ ਆਤਮ ਵਿਸ਼ਵਾਸ ਨਹੀਂ ਦੇਖਣ ਨੂੰ ਮਿਲਦਾ ਵੀ ਮੈਂ ਤਾਂ ਹਰੇਕ ਕਿੱਤੇ 'ਚ ਹੀ ਆਲਰਾਊਂਡਰ ਤਰ੍ਹਾਂ ਨਹੀਂ ਦੇਖਣਾ ਵੀ ਆਮ ਜੇ ਕੋਈ ਬੱਚਾ ਪੜ੍ਹਦਾ, ਉਹ ਇਹ ਸੋਚਦਾ ਵੀ ਮੈਂ ਟੋਪ ਕਰਨਾ, ਪਰ ਉਹਦੇ ਵਿੱਚ ਸਾਰੇ ਗੁਣ ਨਹੀਂ ਉਸ ਤਰ੍ਹਾਂ ਦੇ ਆਉਂਦੇ ਵੀ ਉਹ ਹਾਰ ਸਵੀਕਾਰ ਕਰ ਸਕੇ ਜਾਂ ਉਹ ਹਾਰ ਜਿੱਤ ਦੇ ਨਾਲ ਹਾਰ ਬਰਦਾਸ਼ਤ ਕਰਨ ਦਾ ਹੌਸਲਾ ਹੋਵੇ।
ਹੂੰ। ਹਾਂ, ਇਹ ਹੋਣੀ ਚਾਹੀਦੀ ਹੈ।
ਇਹ ਚੀਜ਼ਾਂ ਦੀ ਕਮੀ ਆਮ ਹੈਗੀ ਹੈ।
ਅਸਲ 'ਚ ਨੰਬਰਾਂ ਦੀ ਗੇਮ ਜਦੋਂ ਦੀ ਆ ਗਈ ਨਾ ਕਿ ਵੱਧ ਤੋਂ ਵੱਧ ਨੰਬਰ ਕਿਵੇਂ ਪ੍ਰਾਪਤ ਕੀਤੇ ਜਾ ਸਕਦੇ ਆ, ਉਹਦੇ ਵਿੱਚ ਇਹ ਹੁੰਦਾ ਵੀ ਗਿਆਨ ਕਿਤੇ ਨਾ ਕਿਤੇ ਪਿੱਛੇ ਰਹਿ ਗਿਆ ਅਤੇ ਅੰਕਾਂ ਦੀ ਗੇਮ ਜਿਹੜੀ ਉਹ ਅੱਗੇ ਨਿਕਲ ਗਈ।
ਬਿਲਕੁਲ ਜੀ। ਬਾਈ ਜੀ, ਆਊਟਡੋਰਿੰਗ ਗੇਮ ਗਈ, ਬੱਚਿਆਂ ਦਾ ਬਜ਼ੁਰਗਾਂ, ਦਾਦੇ ਦਾਦੀਆਂ ਨਾਲ, ਸਿੰਗਲ ਫੈਮਲੀਆਂ, ਚਾਚੇ ਤਾਇਆਂ ਨਾਲ ਖੇਡਣਾ ਗਿਆ।
ਹੂੰ। ਹੂੰ।
ਇਹ ਚੀਜ਼ਾਂ ਦੇ ਨਾਲ ਇਹ ਘਾਟ ਆਉਣੀ ਹੀ ਸੀ।
ਹੂੰ।
ਸਾਡੇ ਲਿਟਰੇਚਰ 'ਤੇ ਵੀ ਬੜਾ ਫਰਕ ਪਿਆ, ਕਿਉਂ ਅੱਗੇ ਹੁਣ ਕਿਸੇ, ਮੇਰੇ ਯਾਦ ਆ ਬਚਪਨ 'ਚ ਸੁਣਦੇ ਸਾਂ, ਕਿਸੇ ਸ਼ਾਇਰ ਦਾ ਸ਼ੇਅਰ ਸੀ, ਉਹ ਕਹਿੰਦਾ ਖੁਦ ਕੇ ਖੁਦ ਪੇ ਵਾਰ ਕੇ ਫੈਂਕੇ ਹੈ ਐਸੇ ਵੈਸੇ ਬਹੁਤ, ਮੇਰਾ ਗਰੂਰ ਸਲਾਮਤ ਰਹੇ ਤੇਰੇ ਜੈਸੇ ਬਹੁਤ।
ਹੂੰ। ਵਾਹ! ਮਤਲਬ ਕਿ ਇਹਦੇ ਵਿੱਚੋਂ ਸਾਨੂੰ ਬੰਦੇ ਦੇ ਸੈਲਫ ਕੌਨਫੀਡੈਂਸ ਦੀ ਝਲਕ ਮਿਲਦੀ ਹੈ। ਅਤੇ ਸੈਲਫ ਕੌਨਫੀਡੈਂਸ ਤਾਂ ਹੀ ਆਉਂਦਾ ਜੇ ਬੰਦਾ ਕਹਿ ਲਓ ਵੀ ਮੁਸੀਬਤਾਂ ਨਾਲ ਟਕਰਾਉਂਦਾ, ਹਾਰਦਾ, ਜਿੱਤਦਾ, ਹਾਰਦਾ, ਜਿੱਤਦਾ।
ਬਿਲਕੁਲ ਜੀ। ਬਿਲਕੁਲ। ਬਿਲਕੁਲ।
ਕਿਉਂਕਿ ਉਹ ਕਹਿੰਦੇ ਆ ਨਾ ਕਿ ਦਿਨ ਕਦੇ ਇੱਕੋ ਜਿਹੇ ਨਹੀਂ ਰਹਿੰਦੇ।
ਨਹੀਂ ਰਹਿੰਦੇ ਬਈ।
ਜੇ ਰਾਤ ਆ ਤਾਂ ਦਿਨ ਨੇ ਹੋਣਾ ਹੀ ਹੋਣਾ, ਅਤੇ ਜੇ ਜੇ ਦਿਨ ਆ ਤਾਂ ਰਾਤ ਨੇ ਵੀ ਹੋਣਾ ਹੀ ਹੋਣਾ।
ਬਿਲਕੁਲ।
ਸੁਭਾਅ ਆਪਣਾ ਬੰਦੇ ਦਾ ਇਸ ਤਰ੍ਹਾਂ ਦਾ ਬਣਦਾ ਜਾਂਦਾ ਵੀ ਉਹ ਕਹਿੰਦਾ ਵੀ ਮੈਨੂੰ ਹਾਰ ਨਾ ਯਾਰ ਵੇਖਣੀ ਪਵੇ, ਮੈਂ ਜਿੱਤਦਾ ਹੀ ਜਾਵਾਂ, ਵੀ ਮੈਂ ਸਿਕੰਦਰ ਹੀ ਬਣ ਜਾਂ ਬਸ, ਜਿੱਧਰ ਨੂੰ ਜਾਵਾਂ ਮੇਰੀ ਵਾਹ ਵਾਹ ਹੋਵੇ, ਹਾਰ ਮੈਨੂੰ ਕਿਤੇ ਮਿਲੇ ਹੀ ਨਾ।
ਹਾਂ।
ਹਾਲਾਂਕਿ ਹਾਰ ਦੇ ਵਿੱਚੋਂ ਬੰਦਾ ਬੜਾ ਕੁਝ ਸਿੱਖਦਾ। ਸਫਲਤਾ ਦਾ ਬੀਜ ਕਈ ਵਾਰੀ ਹਾਰ ਦੇ ਵਿੱਚ ਹੀ ਸਮੋਇਆ ਪਿਆ ਹੁੰਦਾ।
ਬਿਲਕੁਲ ਜੀ। ਮਹਿਮੂਦ ਗਜ਼ਨਵੀ ਨੇ ਸਤਾਰਾਂ ਹਮਲੇ ਕਰੇ,
ਹੂੰ।
ਜਿੱਤਿਆ ਫਿਰ ਉਹ ਕਿੰਨਵੀਂ ਵਾਰ? ਜੇ ਉਹ ਇੱਕ ਦੋ ਕਰਕੇ ਹਟ ਜਾਂਦਾ ਤਾਂ ਉਹ ਕੀ ਉਹ ਜਿੱਤ ਦਾ ਆਨੰਦ ਲੈ ਸਕਦਾ?
ਹੂੰ।
ਇਹ ਬਈ ਇਹ ਚੀਜ਼ਾਂ ਸਾਡੇ ਖੂਨ ਚੋਂ ਹੀ ਜਾਂਦੀਆਂ ਰਹੀਆਂ।
ਹੂੰ।
ਅੱਗੇ ਵੇਖੋ, ਮਨੁੱਖ ਹੱਥਾਂ ਦੇ ਬਲ ਨਾਲ ਚੱਲਦਾ ਸੀ, ਪੈਰ ਹੱਥ ਲਾ ਕੇ। ਉਹਦੇ ਹੱਥਾਂ ਦਾ ਆਕਾਰ ਵੱਡਾ ਸੀ। ਜਿਵੇਂ ਜਿਵੇਂ ਕੰਮ ਘਟਾਉਂਦਾ ਗਿਆ, ਜਿਹੜੇ ਉਂਗਲ ਦਾ ਕੰਮ ਘੱਟ ਆ ਉਹ ਹੋਰ ਘਟਦੀ ਗਈ।
ਹੂੰ।
ਮਤਲਬ ਸਰੀਰ ਦੇ ਵਿੱਚ ਤਬਦੀਲੀਆਂ ਆਉਣੀਆਂ ਲਾਜ਼ਮੀ ਆ, ਸੋਚ ਮੁਤਾਬਕ, ਕਿੱਤੇ ਮੁਤਾਬਕ।
ਕਿੱਤੇ ਮੁਤਾਬਕ।
ਜਦੋਂ ਸਾਡਾ ਸਾਰਾ ਕੁਛ ਹੀ ਮਸ਼ੀਨੀ ਹੋ ਗਿਆ ਨਾ, ਫਿਰ ਇਨਸਾਨ ਵੀ ਉਸੇ ਤਰ੍ਹਾਂ ਹੀ ਹੋ ਗਿਆ ਨਾ।
ਹੂੰ। ਹੂੰ। ਮਤਲਬ ਸਮਾਜਿਕ ਤਾਣਾ ਬਾਣਾ ਨਾ ਕਿਤੇ ਨਾ ਕਿਤੇ, ਚਲੋ ਉਪਜੀਵਕਾ ਤਾਂ ਸਾਰਿਆਂ ਨੇ ਕਮਾਉਣੀ ਹੈ ਨਾ, ਰੋਟੀ ਰੋਜੀ ਲਈ ਤਾਂ ਹਰ ਬੰਦਾ, ਹਰ ਪ੍ਰਾਣੀ ਜਿਹੜਾ ਹੈਗਾ ਉਹ ਮੁਸ਼ੱਕਤ ਕਰਦਾ, ਪਰ ਜਿਹੜਾ ਸਮਾਜਿਕ ਤਾਣਾ ਬਾਣਾ ਉਹ ਮਨੁੱਖ ਦੇ ਵਿੱਚ ਹੀ ਆ, ਅਤੇ ਉਹ ਸਮਾਜਿਕ ਤਾਣੇ ਬਾਣੇ ਦੇ ਵਿੱਚ ਹੀ ਮਨੁੱਖ ਜਿਹੜਾ ਹੈਗਾ ਉਹ ਮਤਲਬ ਆਰਾਮ ਨਾਲ ਰਹਿ ਸਕਦਾ, ਉਹਨੂੰ ਉਸ ਉਹਨੂੰ ਰੂਹ ਦੀ ਖੁਰਾਕ ਮਿਲਦੀ ਆ ਜਿਹੜੀ ਹਰ ਬੰਦੇ ਲਈ ਜ਼ਰੂਰੀ ਆ। ਭੋਜਨ ਦੇ ਨਾਲ ਨਾਲ ਸਾਨੂੰ ਰੂਹ ਦੀ ਖੁਰਾਕ ਵੀ ਮਿਲਣੀ ਜ਼ਰੂਰੀ ਆ। ਜਿਹੜਾ ਸਾਡਾ ਨੈਤਿਕ ਕਦਰਾਂ ਕੀਮਤਾਂ ਨੇ ਉਹ ਸਾਨੂੰ ਉੱਥੋਂ ਹੀ ਮਿਲਦੀਆਂ, ਅਤੇ ਉਹ ਸਾਡਾ ਤਾਣਾ ਬਾਣਾ ਜਿਹੜਾ ਉਹ ਕਮਜ਼ੋਰ ਹੁੰਦਾ ਜਾ ਰਿਹਾ ਹੁਣ।
ਬਾਈ ਜੀ, ਇੱਕ ਮਾਨਸਿਕ ਫਿਲੋਸਫਰ ਨੇ ਕਿਹਾ, ਉਹ ਕਹਿੰਦਾ ਜਿਨ੍ਹਾਂ ਘਰਾਂ ਦੇ ਵਿੱਚ ਮਾਪੇ ਸਿਆਣੇ ਨੇ ਉਹਨਾਂ ਦੇ ਬੱਚੇ ਰੌਲਾ ਪਾਉਂਦੇ ਨੇ, ਖੇਡਦੇ ਨੇ, ਚੌੜ ਕਰਦੇ ਨੇ, ਲੜਦੇ ਨੇ।
ਹੂੰ। ਹੂੰ।
ਜਿਨ੍ਹਾਂ ਦੇ ਮਾਪੇ ਕਮਲੇ ਨੇ ਉਹਨਾਂ ਦੇ ਬੱਚੇ ਚੁੱਪ ਰਹਿੰਦੇ ਆ। ਮਤਲਬ ਕੀ ਆ ਨਾ ਵੀ ਹੁਣ ਅਸੀਂ ਉਹਦੇ ਹਿਸਾਬ ਨਾਲ ਕਮਲੇ, ਹੁਣ ਅਸੀਂ ਬਹੁਤ ਸਿਆਣੇ ਬਣਦੇ ਆ।
ਹੂੰ।
ਸਾਡੀ ਉਮਰ ਜਦੋਂ ਅਸੀਂ ਬੱਚਾ ਲੈਂਦੇ ਹਾਂ, ਤਕਰੀਬਨ ਅੱਜ ਕੱਲ੍ਹ ਤੀਹ ਤੋਂ ਘੱਟ ਕੋਈ ਵਿਆਹ ਨਹੀਂ ਕਰਾਉਂਦਾ।
ਹੂੰ।
ਜਦੋਂ ਬੱਚਾ ਬੋਲਣ ਜੋਗਾ ਹੁੰਦਾ, ਬੰਦਾ ਚਾਲੀ ਜਾਂ ਪੰਤਾਲੀ ਸਾਲ ਦਾ ਹੁੰਦਾ। ਉਹ ਚਾਲੀ ਸਾਲ ਦਾ ਬੰਦਾ ਇਹ ਸੋਚਦਾ ਵੀ ਜਿਵੇਂ ਮੈਂ ਹੁਣ ਰਹਿ ਰਿਹਾ, ਘੱਟ ਬੋਲਣਾ, ਘੱਟ ਹੱਸਣਾ। ਚਾਲੀ ਸਾਲ ਦਾ ਬੰਦਾ ਇੰਡੀਆ 'ਚ ਅੱਧ ਅੱਧਾ ਡਿਪਰੈਸ਼ਨ 'ਚ ਡੁੱਬਿਆ ਹੁੰਦਾ।
ਹੂੰ।
ਉਹ ਸੋਚਦਾ ਵੀ ਬੱਚਾ ਹੁਣ ਮੇਰੇ ਮੁਤਾਬਕ ਕਰੇ। ਹੁਣ ਬੱਚੇ ਨੇ ਖੁੱਲ੍ਹ ਕੇ ਹੱਸਣਾ, ਆਪਾਂ ਨਿੱਕੀ ਜਿਹੀ ਖੁਸ਼ੀ ਹੁੰਦੀ ਹੈ ਨਾ, ਜੇ ਆਪਾਂ ਉਹਦੇ ਨਾਲ ਹੱਸੀਏ, ਆਪਾਂ ਉਹਦੀ ਗੱਲ ਸੁਣੀਏ ਤਾਂ ਆਪਾਂ ਡਿਪਰੈਸ਼ਨ 'ਚੋਂ ਨਿਕਲੀਏ।
ਨਿਕਲ ਜਾਂਦਾ।
ਆਪਾਂ ਇਹਦਾ ਉਲਟ ਕਰਦੇ ਹਾਂ, ਆਪਾਂ ਉਹਨੂੰ ਝਿੜਕ ਕੇ ਚੁੱਪ ਕਰਾਉਂਦੇ ਹਾਂ, ਉਸ ਨੂੰ ਆਪਣਾ ਡਿਪਰੈਸ਼ਨ ਵੰਡ ਦਿੰਦੇ ਹਾਂ।
ਬਿਲਕੁਲ।
ਹਾਲਾਂਕਿ ਉਹ ਆਪਣਾ ਡਿਪਰੈਸ਼ਨ ਘੱਟ ਕਰਦੀ ਹੁੰਦੀ ਉਹਦੀ ਗੱਲ, ਪਰ ਆਪਾਂ ਬਾਹਲੇ ਸਿਆਣੇ ਆ, ਆਪਾਂ ਉਹਨੂੰ ਵੀ ਡਿਪਰੈ ਡਿਪਰੈਸ਼ਨ ਕਰ ਦਿੰਦੇ ਹਾਂ
ਹੂੰ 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 ਹੂੰ। ਹੂੰ ਹੂੰ ਹੂੰ। ਮਤਲਬ ਉਹਦੀ ਦੁਨੀਆ ਦੇ ਵਿੱਚ ਜਾ ਕੇ ਜਿਉਂਦੇ ਨਹੀਂ ਆਪਾਂ, ਆਪਾਂ ਚਾਹੁੰਦੇ ਵੀ ਉਹ ਸਾਡੀ ਦੁਨੀਆ 'ਚ ਆ ਕੇ ਜਿਉਵੇ।
ਨਾ ਉਹਦੀ। ਬਾਈ ਜੀ, ਜਦੋਂ ਨਾ ਰੇਡੀਆ ਰੇਡੀਓ ਯੁੱਗ ਸੀ, ਸੌਰੀ ਮੈਂ ਉਸ ਤੋਂ ਪਹਿਲਾਂ ਜਾਂਦਾ, ਜਦੋਂ ਸਾਂਝੇ ਪਰਿਵਾਰਾਂ 'ਚ ਦਾਦੀ ਦਾਦਾ ਸਾਨੂੰ ਕਹਾਣੀਆਂ ਸੁਣਾਉਂਦੇ ਹੁੰਦੇ ਸੀ,
ਹੂੰ। ਹੂੰ।
ਉਹਦੇ ਨਾਲ ਪਤਾ ਕੀ ਹੁੰਦਾ ਸੀ? ਜਦੋਂ ਉਹਨਾਂ ਨੇ ਕਹਿਣਾ ਇੱਕ ਸੀ ਰਾਜਾ, ਜੇ ਉਹਦੇ ਨਾਲ ਪੋਤਾ ਪਿਆ ਹੁੰਦਾ, ਉਹਨੇ ਆਖਣਾ ਸੀ ਵੀ ਹਾਂ ਮੈਂ ਸੀ।
ਹੂੰ। ਹੂੰ ਹੂੰ।
ਇਮੈਜੀਨੇਸ਼ਨ ਨਾਲ ਚੱਲ ਪੈਣੀ ਸੀ ਪਹਿਲੇ ਵਰਡ ਤੋਂ।
ਨਾਲ ਚੱਲ ਪਏ ਪਹਿਲੇ ਵਾਰ।
ਜਦੋਂ ਧੀ ਪਈ ਹੁੰਦੀ, ਪੋਤੀ ਪਈ ਹੁੰਦੀ, ਉਹਨੇ ਕਹਿਣਾ ਸੀ, ਜਦੋਂ ਇੱਕ ਸੀ ਰਾਣੀ, ਉਹਦੀ ਉੱਥੋਂ ਨਾਲ ਦੀ ਨਾਲ ਇਮੈਜੀਨੇਸ਼ਨ ਚੱਲ ਪੈਂਦੀ, ਉਹ ਸਾਰੀ ਕਹਾਣੀ ਦੇ ਵਿੱਚ ਆਪਣੇ ਆਪ ਨੂੰ ਰਾਣੀ ਸਮਝਦੀ।
ਹੂੰ। ਹੂੰ। ਹੂੰ।
ਫਿਰ ਕਹਾਣੀਆਂ ਹੁੰਦੀਆਂ ਸੀ ਰਾਜਾ ਹਰਿਸ਼ਚੰਦਰ, ਰਾਜਾ ਨਲ, ਇਮਾਨਦਾਰੀ, ਇਹ ਚੀਜ਼ਾਂ, ਇਹ ਗੁਣ ਸਹਿਜੇ ਸਹਿਜੇ ਜਿਵੇਂ ਮਾਂ ਦੇ ਦੁੱਧ ਨਾਲ ਤਾਕਤ ਆਉਂਦੀ ਹੈ ਨਾ, ਦਾਦੇ ਦਾਦੀ ਦੀਆਂ ਕਹਾਣੀਆਂ ਦੁੱਧ ਦਾ ਕੰਮ ਹੀ ਕਰਦੀਆਂ ਸੀ, ਬੰਦੇ ਦੇ ਵਿੱਚ ਮਾਨਸਿਕ ਡਿਵੈਲਪ ਕਰਦੀਆਂ ਸੀ ਉਹਨੂੰ, ਕਿਉਂਕਿ ਨਲ ਨੂੰ ਘਾਟੇ ਪੈਂਦੇ ਆ, ਉਹ ਗਰੀਬੀਆਂ 'ਚ ਰਹਿੰਦਾ, ਇਹ ਚੀਜ਼ਾਂ ਦਰਸਾਈਆਂ ਜਾਂਦੀਆਂ ਸੀ।
ਹੂੰ। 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 ਹੂੰ।
ਜਦੋਂ ਆਮ ਜੀਵਨ 'ਚ ਹੁੰਦੀਆਂ ਸੀ ਨਾ, ਤਾਂ ਉਹ ਬੰਦਾ ਡੋਲਦਾ ਨਹੀਂ ਸੀ।
ਹੂੰ।
ਫੇਰ ਆ ਗਿਆ ਰੇਡੀਓ।
ਰੇਡੀਓ ਦੇ ਵੀ ਚਲੋ ਥੋੜ੍ਹੇ ਪ੍ਰੋਗਰਾਮ ਕਮਰਸ਼ੀਅਲ ਹੋ ਗਏ, ਪਰ ਉਹਦੇ ਨਾਲ ਵੀ ਇਮੈਜੀਨੇਸ਼ਨ ਚੱਲਦੀ ਰਹੀ।
ਚੱਲਦੀ ਸੀ।
ਫਿਰ ਆ ਗਿਆ ਟੀ ਵੀ।
ਹੂੰ।
ਟੀ ਵੀ 'ਤੇ ਇੱਕ ਬਣਿਆ ਬਣਾਇਆ ਰਾਜਾ ਹੁੰਦਾ ਸੀ, ਬਣੀ ਬਣਾਈ ਰਾਣੀ ਹੁੰਦੀ ਸੀ।
ਹੂੰ।
ਸਾਡੀ ਇਮੈਜੀਨੇਸ਼ਨ ਨੂੰ ਧੱਕਾ ਵੱਜ ਗਿਆ।
ਹੂੰ।
ਅਸੀਂ ਵੇਖਦੇ ਸਾਂ ਵੀ ਉਹ ਰਾਜਾ, ਉਹ ਰਾਣੀ ਆ।
ਹੂੰ।
ਅਸੀਂ ਕਿਸੇ ਭਾਵੁਕ ਸੀਨ 'ਤੇ ਰੋ ਜ਼ਰੂਰ ਪੈਂਦੇ ਹਾਂ, ਪਰ ਸਾਡੀ ਉਹ ਇਮੈਜੀਨੇਸ਼ਨ ਖਤਮ ਹੋ ਗਈ।
ਹੂੰ। ਹੂੰ।
ਫਿਰ ਆ ਗਿਆ ਮੋਬਾਇਲ, ਹੁਣ ਤਾਂ ਫਿਰ ਰਹੀ ਨਹੀਂ।
ਹੂੰ। ਹੂੰ।
ਮਤਲਬ ਜਦੋਂ ਏਡੀਆਂ ਏਡੀਆਂ ਘਾਟਾਂ ਸਾਡੇ 'ਚ ਪੈਣਗੀਆਂ ਨਾ, ਕਿਸੇ ਸਿਆਣੇ ਨੇ ਕਿਹਾ ਸੀ ਵੀ ਤੁਹਾਨੂੰ ਕਿਸੇ ਜਦੋਂ ਤੁਸੀਂ ਕੋਈ ਸਹੂਲਤ ਲਓਗੇ ਨਾ, ਤੁਹਾਨੂੰ ਉਹਦਾ ਖਮਿਆਜਾ ਦੇਣਾ ਹੀ ਪਵੇਗਾ, ਉਹਦੀ ਕੀਮਤ ਦੇਣੀ ਹੀ ਪਵੇਗੀ।
ਹੂੰ। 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 ਹੂੰ।
ਸਾਨੂੰ ਕੋਈ ਵੀ ਅਸੀਂ ਸਹੂਲਤ ਲੈਂਦੇ ਹਾਂ, ਉਹਦੀ ਸਾਨੂੰ ਕੀਮਤ ਦੇਣੀ ਹੀ ਪੈਂਦੀ ਹੈ, ਕੁਦਰਤ ਦਾ ਅਸੂਲ ਆ।
ਬਿਲਕੁਲ।
ਅਤੇ ਅਸੀਂ ਕੀਮਤ ਬਸ ਇਹੀ ਦਿੱਤੀ ਆ, ਆਪਦਾ ਸੁੱਖ ਚੈਨ, ਆਪਦੀ ਆਪਦੀਆਂ ਜੋ ਸਕਿੱਲਾਂ ਸੀ, ਆਪਦੀ ਇਮੈਜੀਨੇਸ਼ਨ ਸੀ, ਆਪਦੀ ਦਲੌਰੀ, ਆਪਦੀ ਸਹਿਜਤਾ, ਸਬਰ ਸਬੂਰੀ ਸਾਬਰੀ ਦੇ ਕੇ ਅਸੀਂ ਇਹ ਕੰਪਿਊਟਰ 'ਤੇ ਖਿਡੌਣੇ 'ਤੇ ਡਿਵਾਈਸ ਖਰੀਦੇ ਆ ਨਾ।
ਹੂੰ। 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 ਬਿਲਕੁਲ। ਪਤਾ ਕੀ ਆ, ਚਲੋ ਸਹੂਲਤਾਂ ਮਾਣ ਰਹੇ ਆ, ਉਹਦੇ ਸਾਈਡ ਇਫੈਕਟ ਆਪਾਂ ਨੂੰ ਹੋ ਰਹੇ ਆ, ਹਨਾ। ਪਰ ਸਹੂਲਤਾਂ ਮਾਣਦੇ ਹੋਏ ਉਹਦੇ ਸਾਈਡ ਇਫੈਕਟ ਨੂੰ ਘੱਟ ਵੀ ਤਾਂ ਕੀਤਾ ਜਾ ਸਕਦਾ। ਜਿਵੇਂ ਮੰਨ ਲਓ ਵੀ ਹੁਣ ਆਪਾਂ ਬਾਹਰੋਂ ਆਏ ਆ ਥੱਕੇ ਟੁੱਟੇ, ਜਾਂ ਕੋਈ ਆਫਿਸ ਵਰਕ ਆ ਜਾਂ ਕੋਈ ਹੋਰ ਆ, ਉਹਦਾ ਇੱਕ ਟਾਈਮ ਆ। ਅੱਜ ਕੱਲ੍ਹ ਕਿਸੇ ਕੰਮ ਦਾ ਟਾਈਮ ਨਹੀਂ ਰਿਹਾ। ਰਾਤ ਨੂੰ ਵੀ ਲੋਕ ਕੰਮ ਕਰੀ ਜਾਂਦੇ ਆ, ਦਿਨੇ ਵੀ ਕਰੀ ਜਾਂਦੇ ਆ, ਰਾਤ ਨੂੰ ਮੀਟਿੰਗਾਂ ਹੋਈ ਜਾਂਦੀਆਂ ਨੇ, ਦਿਨੇ ਹੋਈ ਜਾਂਦੀਆਂ ਨੇ, ਕਿਉਂਕਿ ਟੈਕਨੋਲੋਜੀ ਆ, ਕਿਤੇ ਵੀ ਬੰਦਾ ਬੈਠ ਕੇ ਮੀਟਿੰਗ ਕਰ ਲਏ, ਕਦੋਂ ਵੀ ਕੋਈ ਸੰਦੇਸ਼ ਪਹੁੰਚਾ ਲਏ, ਰਾਤ ਨੂੰ ਦਸ ਦਸ ਵਜੇ ਤਾਈਂ, ਨੌ ਨੌ ਵਜੇ ਤਾਈਂ ਇਹਨਾਂ 'ਤੇ ਮੈਸੇਜ ਆਈ ਜਾਂਦੇ। ਸੋ ਮਤਲਬ ਇਹ ਹੈ ਕਿ ਸਾਨੂੰ ਜਿਹੜੇ ਵਰਕਿੰਗ ਆਵਰ ਆ, ਕੰਮ ਕਰਨ ਦੇ ਟ- ਘੰਟੇ ਆ, ਉਹ ਜ਼ਰੂਰ ਨਿਸ਼ਚਿਤ ਕਰਕੇ ਅਤੇ ਜਦੋਂ ਟਾਈਮ ਹੋ ਜੇ ਉਦੋਂ ਬਾਅਦ ਫਿਰ ਆਪਦੇ ਲਈ, ਜਿਵੇਂ ਆਪਾਂ ਕਹਿ ਲਈਏ ਕਿ ਮਨੋਰੰਜਨ ਆ ਜਾਂ ਕੋਈ ਗੇਮ ਖੇਡਣੀ ਆ ਜਾਂ ਹੋਰ ਆ ਇਸ ਤਰ੍ਹਾਂ ਦਾ, ਜਾਂ ਫੈਮਿਲੀ ਨਾਲ ਟਾਈਮ ਸਪੈਂਡ ਕਰਨਾ ਜਾਂ ਆਪਣੇ ਫਰੈਂਡ ਸਰਕਲ ਦੇ ਵਿੱਚ, ਇਹ ਡ ਡੇਲੀ ਰੂਟੀਨ ਦਾ ਹੋਣਾ ਚਾਹੀਦਾ।
ਬਿਲਕੁਲ।
ਸੋਸ਼ਲ ਜਿਹੜਾ ਸਰਕਲ ਆ ਬੰਦੇ ਦਾ, ਉਹ ਲਗਾਤਾਰ ਕੰਟੀਨਿਊ ਰਹਿਣਾ ਚਾਹੀਦਾ। ਬੇਸ਼ੱਕ ਟੈਕਨੋਲੋਜੀ ਹੈਗੀ ਸਾਡੇ ਕੋਲ, ਪਰ ਉਹਦਾ ਇੱਕ ਲਿਮਟਿਡ ਯੂਜ਼ ਕਰਕੇ ਆਪਾਂ ਜਿਹੜੇ ਫਿਜ਼ੀਕਲ ਐਕਟੀਵਿਟੀ ਦੇ ਉੱਤੇ ਜ਼ਰੂਰ ਆਈਏ।
ਸਾਡੇ ਬੱਚੇ ਤਿੰਨ ਘੰਟੇ ਦੀ ਫਿਲਮ ਰੋ ਰੋਜ਼ ਵੇਖ ਲੈ ਵੇਖ ਲੈਣਗੇ।
ਹੂੰ।
ਸਾਡੀਆਂ ਬੀਬੀਆਂ ਰੋਜ਼ ਦੋ ਦੋ ਘੰਟੇ ਸੀਰੀਅਲ ਵੇਖ ਲੈਣਗੀਆਂ।
ਹੂੰ।
ਪਰ ਸਾਡਾ ਕਲਚਰ ਇੱਦਾਂ ਦਾ ਹੋ ਗਿਆ, ਕਦੇ ਅਸੀਂ ਮਾਂ, ਪੁੱਤ, ਧੀ ਅਤੇ ਬੰਦਾ ਆਪ, ਦਸ ਰੁਪਈਆਂ ਦੀ ਗੱਲ ਆ, ਜੋ ਆਪਾਂ ਆਹ ਲੈਂਦੇ ਹਾਂ ਸ਼ਟਲ ਦੀ ਅਤੇ ਜੋ ਆਪਾਂ ਉਹ ਲੈਂਦੇ ਹਾਂ ਰੋਕਟ।
ਹੂੰ। ਰਾਕਟ।
ਹਾਂ, ਵੀ ਅਸੀਂ ਘਰੇ ਕਦੇ ਚਾਰ ਲਿਆ ਕੇ ਰੱਖੇ ਵੀ ਅਸੀਂ ਸਾਰਾ ਪਰਿਵਾਰ ਬੱਚੇ ਨਾਲ ਪੁੱਤ ਧੀ ਨਾਲ ਲਾਈਏ ਅਤੇ ਦੋਹੇ ਜੀ ਅਸੀਂ ਲੱਗੀਏ ਅਤੇ ਅਸੀਂ ਉਹਨਾਂ ਨਾਲ ਖੇਡੀਏ।
ਖੇਡੀਏ। ਔਰ ਉਹ ਦੁਨੀਆ ਬੜੀ ਨਾ ਮਤਲਬ ਆਨੰਦਮਈ ਹੁੰਦੀ ਹੈ ਜਵਾਕਾਂ ਦੇ ਵਿੱਚ, ਕਦੇ ਰਹਿ ਕੇ ਤੁਸੀਂ ਉਹਨਾਂ ਦੇ ਜੀਵਨ ਦੇ ਵਿੱਚ ਜਿਉਂ ਕੇ ਵੇਖਿਓ।
ਬਾਈ ਮੰਨੋ, ਸਾਡਾ ਡਿਪਰੈਸ਼ਨ, ਤੁਸੀਂ ਫਿਲਮਾਂ ਵੇਖੋ, ਤੁਸੀਂ ਤੁਸੀਂ ਮੈਂ ਕਹਿਣਾ ਵੀ ਛੱਡੋ, ਕੋਈ ਵੀ ਮੋਟੀਵੇਸ਼ਨਲ ਸਪੀਚ ਸੁਣਨ ਦੀ ਲੋੜ ਨਹੀਂ।
ਹੂੰ। ਹੂੰ।
ਤੁਸੀਂ ਬੱਚੇ ਨਾਲ ਸਿਰਫ ਅੱਧਾ ਘੰਟਾ ਕੋਈ ਗੇਮ ਖੇਡੋ, ਆਊਟਡੋਰਿੰਗ ਗੇਮ, ਜਿਵੇਂ ਬੈਡਮਿੰਟਨ ਆਪਾਂ ਕਿਹਾ ਹਨਾ, ਬੱਚੇ ਨਾਲ ਅੱਧਾ ਘੰਟਾ ਰੋਜ਼ ਖੇਡੋ, ਤੁਹਾਡਾ ਡਿਪਰੈਸ਼ਨ ਚਲਾ ਜਾਏਗਾ ਤੇ ਬੱਚੇ ਦੇ ਵਿੱਚ ਵੀ ਨਾ ਬੜੇ ਵਧੀਆ ਚੇਂਜ ਆਉਣਗੇ, ਤੁਸੀਂ ਦੇਖੋਗੇ।
ਹੂੰ ਹੂੰ ਹੂੰ
ਪ੍ਰਤਿਆਈ ਗੱਲ ਹੈ ਮੇਰੀ, ਵਰਤੀ ਹੈ ਮੈਂ।
ਹਾਂ ਹਾਂ ਸੋ ਕੁੱਲ ਮਿਲਾ ਕੇ ਕਿ ਜੇ ਕੋਈ ਆਪਾਂ ਦਵਾਈ ਵੀ ਲੈਂਦੇ ਹਾਂ ਤਾਂ ਉਹਦੇ ਸਾਈਡ ਇਫੈਕਟ ਹੁੰਦੇ ਆ, ਤੇ ਉਹਦੇ ਬਚਣ ਵਾਸਤੇ, ਉਹਦੇ ਤੋਂ ਸਾਈਡ ਇਫੈਕਟ ਘੱਟ ਕਰਨ ਵਾਸਤੇ ਇੱਕ ਹੋਰ ਦਵਾਈ ਦਿੱਤੀ ਜਾਂਦੀ ਹੈ।
ਬਿਲਕੁਲ। ਬਿਲਕੁਲ।
ਉਹ ਐਵੇਂ ਹੀ ਇਹ ਸੋਸ਼ਲ ਚੇਂਜਸ ਆ, ਸਮਾਜਿਕ ਜਿਹੜੇ ਬਦਲਾਵ ਹੋ ਰਹੇ ਆ, ਇਹਨਾਂ ਨੂੰ ਧਿਆਨਪੂਰਵਕ ਕੌਨਸ਼ੀਅਸਲੀ ਵਾਚ ਕਰਕੇ ਤੇ ਇਹਨਾਂ ਤੋਂ ਜਿੰਨਾ ਹੋ ਸਕੇ ਇਹਨੂੰ ਮਤਲਬ ਬਾਈਪਾਸ ਹੋਣਾ ਚਾਹੀਦਾ ਇਹਨਾਂ ਤੋਂ, ਕਿਉਂਕਿ ਅਲਟੀਮੇਟਲੀ ਇਹ ਸਾਨੂੰ ਡਿਪਰੈਸ਼ਨ ਤੇ ਪਰੇਸ਼ਾਨੀਆਂ, ਐਂਜ਼ਾਈਟੀ ਵੱਲ ਲੈ ਜਾਂਦੇ ਆ ਕਿਤੇ ਨਾ ਕਿਤੇ।
ਭਾਈ ਜੀ, ਇੱਕ ਸਿਹਤ ਨਾਲ ਸਿਹਤ ਮਹਿਕਮੇ ਨਾਲ ਕੋਈ ਬੰਦਾ ਜੁੜਿਆ ਸੀ, ਉਹਦਾ ਇੰਗਲਿਸ਼ ਇੱਕ ਲੇਖ ਸੀਗਾ ਆ, ਮੈਂ ਤੁਹਾਨੂੰ ਮੋਟਾ ਮੋਟਾ ਸਾਰ ਦੱਸ ਦਿੰਦਾ ਪੰਜਾਬੀ 'ਚ।
ਹੂੰ
ਉਹਨੇ ਕਿਹਾ ਸੀ ਵੀ ਜਦੋਂ ਸਰਚਾਂ ਹੋਈਆਂ ਅਮਰੀਕਾ ਦੇ ਵਿੱਚ ਕਾਫੀ ਸਿਹਤ ਨੂੰ ਲੈ ਕੇ, ਉਹ ਸਰਚਾਂ ਦੇ ਵਿੱਚ ਇਹ ਚੀਜ਼ ਸਿੱਧ ਹੋ ਗਈ ਵੀ ਜਿਹੜਾ ਪੁਰਾਣਾ ਇਨਸਾਨ ਸੀ, ਜੋ ਮਿੱਟੀ ਘੱਟੇ 'ਚ ਖੇਡਦਾ ਸੀ, ਜੋ ਕਿਸਾਨ ਸੀ, ਕੰਮ ਕਰਦਾ ਸੀ, ਜੋ ਖਾਲਾਂ ਦੇ ਵਿੱਚ ਮੋਕਾ ਵਿਛਾ ਕੇ ਪਾਣੀ ਪੀ ਲੈਂਦੇ ਸੀ, ਪਰਨਾ ਵਿਛਾ ਕੇ ਬਜ਼ੁਰਗ, ਜਾਂ ਜੋ ਵੀ ਉਹਨਾਂ ਵੇਲਿਆਂ ਦੇ ਵਿੱਚ ਉਸੇ ਤਰ੍ਹਾਂ ਖਾਂਦੇ ਸੀ ਖੇਤੋਂ ਸਿੱਧਾ, ਉਹ ਬਜ਼ੁਰਗਾਂ ਜਾਂ ਉਹ ਪੁਰਾਣੇ ਬੰਦਿਆਂ ਦੀਆਂ ਬੋਡੀਆਂ ਦੇ ਵਿੱਚ ਜੋ ਰੋਗਾਂ ਨੂੰ ਲੜਨ ਵਾਲੇ ਐਂਟੀਬਾਡੀ ਸੀਗੇ, ਨਵਿਆਂ ਦੇ ਵਿੱਚ ਅੱਧੇ ਵੀ ਨਹੀਂ ਰਹਿ ਗਏ।
ਹੂੰ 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 ਹੂੰ
ਆ ਫਿਲਟਰ ਵਾਲੇ ਪਾਣੀਆਂ, ਹੋਰ ਚੀਜ਼ਾਂ ਨਾ, ਜਦੋਂ ਵੇਖੋ ਜੋ ਵੈਕਸੀਨ ਬਣਦੀ ਹੈ ਕਿਸੇ ਬਿਮਾਰੀ ਦੀ, ਹੈ ਨਾ, ਅਸੀਂ ਵੇਖਿਆ ਨਾ ਵੀ ਜਿਵੇਂ ਜਦੋਂ ਕਿਸੇ ਨੂੰ ਵੈਕਸੀਨ ਦਿੰਦੇ ਹਾਂ ਆਪਾਂ ਕਿਸੇ ਬਿਮਾਰੀ ਦੀ, ਤਾਂ ਜੀਵਾਣੂ ਡੈੱਡ ਹੋਏ ਜੀਵਾਣੂ ਜਾਂ ਅੱਧ ਮਰੇ ਜੀਵਾਣੂ ਉਹਦੇ ਅੰਦਰ ਛੱਡਦੇ ਹਾਂ ਅਸੀਂ ਉਹ ਵੈਕਸੀਨ, ਤੇ ਸਰੀਰ ਉਹਨਾਂ ਦੇ ਐਂਟੀਬਾਡੀ ਤਿਆਰ ਕਰ ਲੈਂਦਾ।
ਹੂੰ ਹੂੰ ਹੂੰ
ਸੋ ਜਦੋਂ ਅਸੀਂ ਉੱਦਾਂ ਖਾਲਾਂ 'ਚੋਂ ਪਾਣੀ ਪੀਂਦੇ ਸਾਂ ਬਿਨਾਂ ਫਿਲਟਰ ਵਾਲਾ, ਅਸੀਂ ਖੁੱਲ੍ਹਾ ਖਾਂਦੇ ਸਾਂ, ਬੱਚੇ ਮਿੱਟੀ 'ਚ ਖੇਡਦੇ ਸੀ, ਉਹਨਾਂ ਦੇ ਵਿੱਚ ਤਕਰੀਬਨ ਤਕਰੀਬਨ ਜਿੰਨੀਆਂ ਕੁ ਬਿਮਾਰੀਆਂ ਚੱਲੀਆਂ, ਕੋਈ ਇੱਕ ਦੋ ਨੂੰ ਛੱਡ ਕੇ ਬਾਕੀ ਸਾਰੀਆਂ ਦੇ ਐਂਟੀਬਾਡੀ ਸੀਗੇ।
ਹੂੰ
ਹੁਣ ਲੋਕਾਂ ਦੇ ਵਿੱਚ ਐਂਟੀਬਾਡੀ ਔਰ ਨਵੀਂ ਜਨਰੇਸ਼ਨ 'ਚੋਂ ਕਹਿੰਦਾ ਰਹੇ ਹੀ ਨਹੀਂ, ਰਹੇ ਹੀ ਨਹੀਂ।
ਹੂੰ ਹੂੰ ਹੂੰ
ਮਤਲਬ ਵੇਖੋ, ਅੱਗੇ ਲੋਕ ਆਂਹਦੇ ਹੁੰਦੇ ਸੀ ਵੀ ਫਿਲਟਰ ਦਾ ਪਾਣੀ ਪੀਓ, ਐਂ ਪਾਓ। ਹੁਣ ਅਮਰੀਕਾ ਵਰਗੇ ਦੇਸ਼ ਇਹ ਕਹਿ ਰਹੇ ਆ ਵੀ ਤੁਸੀਂ ਬਚਪਨ ਤੋਂ ਹੀ ਖੁੱਲ੍ਹਾ ਜੋ। ਇੱਕ ਤੁਸੀਂ ਚੀਜ਼ ਨੋਟ ਕਰਿਓ, ਜਿਹਦੇ ਪਰਿਵਾਰ ਦੇ ਵਿੱਚ ਟੀਬੀ ਰਹੀ ਆ, ਆਪਾਂ ਪਹਿਲਾਂ ਤਾਂ ਇਹੀ ਰੋਗ ਵੱਡਾ ਗਿਣਦੇ ਸੀ, ਟੀਬੀ ਰਹੀ ਆ, ਕਦੇ ਉਹਨਾਂ ਦੇ ਬੱਚਿਆਂ ਨੂੰ ਟੀਬੀ ਹੋਈ ਆ?
ਹੂੰ ਹੂੰ।
ਉਹਨਾਂ ਨੂੰ ਸਾਂਭ ਕਾਰਨ ਕੀ? ਉਹਨਾਂ ਦੇ ਅੰਦਰ ਉਹ ਐਂਟੀਬਾਡੀਜ਼ ਬਣ ਜਾਂਦੇ ਆ। ਹਾਂ, ਤੁਸੀਂ ਉਹਨਾਂ ਦੇ ਦਿਨ ਦੋ ਦਿਨ ਹੀ ਉਹਨਾਂ ਦੇ ਸੰਪਰਕ ਚ ਆ ਜਾਓ, ਹੋ ਸਕਦਾ ਤੁਹਾਨੂੰ ਹੋ ਜੇ, ਪਰ ਉਹਨਾਂ ਦੇ ਘਰ 'ਚ ਨਹੀਂ ਹੁੰਦੀ, ਉਹਨਾਂ ਦੀ ਪੀੜ੍ਹੀ 'ਚ ਨਹੀਂ ਹੁੰਦੀ।
ਹੂੰ
ਇਹ ਚੀਜ਼ ਆ ਵੀ ਐਂਟੀਬਾਡੀਜ਼ ਤਿਆਰ, ਡਰ ਕੇ ਜਿਉਣ ਦੀ ਲੋੜ ਨਹੀਂ।
ਹੂੰ
ਜੀਵਨ ਜਿਵੇਂ ਬਜ਼ੁਰਗ ਜਿਉਂਦੇ ਸੀ ਜਿਉਂ ਹਾਂ, ਐਕਸਰਸਾਈਜ਼ ਕਰੋ, ਹੈਲਦੀ ਖਾਣਾ ਲਓ।
ਖੁੱਲ੍ਹ ਕੇ। ਹੂੰ ਹਾਂ ਬਿਲਕੁਲ। ਚਲੀਏ ਜੀ ਫਿਰ ਆਪਾਂ। ਪ੍ਰੋਗਰਾਮ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।